ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ, ਨੇੜੇ ਦੋਸਤੋ ਸਾਦਕ ਰਹਿ ਜਾਂਦਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਬਿਲਕੁਲ ਤਾਜੀ ਸੂਈ jersey ਦਿਖਾਊਂਗਾ ਬਲੈਕ ਕਲਰ ਦੇ ਵਿੱਚ, ਮਗਰ ਦੋਸਤੋ ਵੱਛੀ ਹੈ jersey. ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਬਾਈ ਜੀ ਹੋਰਾਂ ਦੀ, ਪਹਿਲਾ ਸੂਆ ਸੂਈ ਹੈ, ਬਲੈਕ ਕਲਰ ਦੀ jersey ਦੋਸਤੋ। ਡੇਟ ਮੁਤਾਬਕ ਦੋਸਤੋ ਕੱਲ੍ਹ ਸੂਈ ਹੈ ਵੱਛੀ। ਥਣ ਮੈਂ ਨੇੜੇ ਤੋਂ ਵਿਖਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੁੱਧੀ ਵਾਲੀ jersey. ਹਾਈਟ ਵਾਈਜ਼ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਪੈਟ ਪੁਟਾ ਬਹੁਤ ਸੋਹਣਾ ਚੌੜਾ। ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਸੇਮ ਹੀ ਸਾਈਜ਼ ਹੈ ਚਾਰਾਂ ਥਣਾਂ ਦਾ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਸੋਲਾਂ ਸਤਾਰਾਂ ਕਿਲੋ ਖੁੱਲਾ ਬੜਾ ਆਰਾਮ ਨਾਲ ਚਵਾਜੂ। ਪੈਟ ਪੁਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਬੈਕ ਸਾਈਡ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ ਫਿਟਿੰਗ ਵਾਲਾ। ਥਣ ਚਾਰੇ ਮੁੱਠੀ ਵਾਲੇ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ। ਬੱਚਾ ਦੋਸਤੋ ਵੱਛੀ ਮਗਰ ਆ jersey ਆ ਦੋਸਤੋ, ਵੇਖ ਸਕਦੇ ਆ ਬੱਚਾ ਮਗਰ ਵੱਛੀ jersey. ਮੁੱਲ ਬਾਈ ਨੇ ਰੱਖਿਆ ਹੋਇਆ ਵੱਛੀ ਦਾ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।